ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਇੱਕ ਗੰਭੀਰ ਸਮਾਜਿਕ ਚੁਣੌਤੀ ਬਣੀ ਹੋਈ ਹੈ, ਜਿਸ ਨੇ ਨੌਜਵਾਨ ਪੀੜ੍ਹੀ ਨੂੰ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕੀਤਾ ਹੈ। ਇਸ ਸੰਦਰਭ ਦੇ ਵਿੱਚ ਪੰਜਾਬ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਸ਼ੁਰੂ ਕੀਤੀ ਗਈ ਨਸ਼ਿਆਂ ਦੇ ਵਿਰੁੱਧ ਦੂਜੀ ਪੈਦਲ ਯਾਤਰਾ ਇੱਕ ਮਹੱਤਵਪੂਰਨ ਕਦਮ ਦੇ ਵਜੋਂ ਉੱਭਰੀ ਹੈ। ਫਿਰੋਜ਼ਪੁਰ ਤੋਂ ਆਰੰਭ ਹੋਈ ਇਸ ਯਾਤਰਾ ਦੇ ਵਿੱਚ ਧਾਰਮਿਕ ਨੇਤਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਸਿਆਸੀ ਨੇਤਾ ਸੁਖਬੀਰ ਸਿੰਘ ਬਾਦਲ ਦੀ ਸ਼ਮੂਲੀਅਤ ਨੇ ਇਸ ਨੂੰ ਵਿਆਪਕ ਰੂਪ ਦਿੱਤਾ ਹੈ, ਪਰ ਇਸ ਨੇ ਸਿਆਸੀ ਵਿਵਾਦ ਵੀ ਪੈਦਾ ਕੀਤਾ ਹੈ। ਕਾਂਗਰਸ ਨੇਤਾ ਰਾਜਾ ਵੜਿੰਗ ਨੇ ਇਸ ਨੂੰ ਸਮਝੌਤਾ ਐਕਸਪ੍ਰੈਸ ਕਹਿ ਕੇ ਅਕਾਲੀ ਭਾਜਪਾ ਗੱਠਜੋੜ ਦੀ ਅਟਕਲਾਂ ਨੂੰ ਹਵਾ ਦਿੱਤੀ ਹੈ ਤੇ ਜਦਕਿ ਗਵਰਨਰ ਇਸ ਨੂੰ ਲੋਕ ਅੰਦੋਲਨ ਦੇ ਵਜੋਂ ਪੇਸ਼ ਕਰ ਰਹੇ ਨੇ। ਇਹ ਯਾਤਰਾ ਜੋ ਹੈ ਨਾ ਸਿਰਫ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਫੈਲਾਉਣ ਦਾ ਮਾਧਿਅਮ ਹੈ, ਬਲਕਿ ਪੰਜਾਬ ਦੀ ਸਿਆਸਤ ਗਤੀਸ਼ੀਲਤਾ ਨੂੰ ਵੀ ਉਜਾਗਰ ਕਰ ਰਹੀ ਹੈ। ਪਰ ਇਸ ਦੇ ਪਿੱਛੇ ਦੀ ਸਿਆਸਤ ਕੀ ਕੁਝ ਕਹਿੰਦੀ ਹੈ, ਇਸ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਪੰਜਾਬ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਦੂਸਰੀ ਪੈਦਲ ਯਾਤਰਾ ਜੋ ਕਿ ਫਿਰੋਜ਼ਪੁਰ ਤੋਂ ਸ਼ੁਰੂ ਕੀਤੀ ਗਈ ਹੈ, ਇਸ ਦੇ ਵਿੱਚ ਰਾਧਾ ਸੁਆਮੀ ਡੇਰਾ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਸੁਖਬੀਰ ਸਿੰਘ ਬਾਦਲ ਦੇ ਪਹੁੰਚਣ ਉਪਰੰਤ ਰਾਜਾ ਵੜਿੰਗ ਇਸ ਯਾਤਰਾ ਨੂੰ ਸਮਝੌਤਾ ਐਕਸਪ੍ਰੈਸ ਦਾ ਨਾਮ ਦੇ ਰਹੇ ਨੇ ਤੇ ਜਦਕਿ ਗਵਰਨਰ ਕਟਾਰੀਆ ਇਸ ਯਾਤਰਾ ਨੂੰ ਲੋਕ ਯਾਤਰਾ ਕਹਿ ਰਹੇ ਨੇ। ਅਸਲ ਦੇ ਵਿੱਚ ਕੀ ਵਿਖਾਈ ਕੀ ਦੇ ਰਿਹਾ ਹੈ ਇਸ ਦੇ ਵਿੱਚ ਅਸਲ ਸੱਚ?
ਦੇਖੋ, ਗੱਲ ਹੈਗੀ ਆ ਵੀ ਸਾਡੇ ਨਾ ਪੰਜਾਬ ਦੇ ਵਿੱਚ ਕੋਈ ਵੀ ਕੰਮ ਕਰਦਾ, ਕੋਈ ਵੀ, ਉਹ ਅਸੀਂ ਉਹਨੂੰ ਰਾਜਨੀਤੀ ਨਾਲ ਜੋੜਦੇ ਹਾਂ ਤੇ ਜੋੜਨਾ ਵੀ ਚਾਹੀਦਾ, ਉਹ ਰਾਜਨੀਤਿਕ ਉਹਨੂੰ ਅਗਵਾਈ ਕਰ ਰਿਹਾ।
ਹੂੰ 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 ਜੀ।
ਇਹ ਗੱਲ ਸੱਚ ਹੈਗੀ ਆ ਕਿ ਜਿਹੜੇ ਸਾਡੇ ਗਵਰਨਰ ਸਾਹਿਬ ਨੇ, ਗੁਲਾਬ ਚੰਦ ਕਟਾਰੀਆ ਸਾਹਿਬ,
ਹੂੰ
ਉਹਨਾਂ ਨੇ ਮਤਲਬ ਪੰਜਾਬ 'ਚ ਆ ਕੇ ਪੰਜਾਬ ਦੇ ਲੋਕਾਂ ਦੇ ਸਵੈਮਾਨ ਲਈ ਬੜਾ ਕੰਮ ਕਰਦੇ ਆ।
ਹੂੰ
ਉਹ ਪੰਜਾਬ ਦੇ ਲੋਕਾਂ ਦਾ ਦਰਦ ਵੀ ਸਮਝਦੇ ਆ, ਪੰਜਾਬ ਦੇ ਲੋਕਾਂ ਕੋਲ ਜਾਂਦੇ ਵੀ ਆ। ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਕਟਾਰੀਆ ਸਾਹਿਬ ਦੇ ਆਉਣ ਤੋਂ ਬਾਅਦ ਇੱਕ ਨਵੀਂ ਰੂਪਰੇਖਾ ਬਣੀ ਹੈ।
ਹੂੰ
ਬੇਸ਼ੱਕ ਜਦੋਂ ਉਹ ਵਿਧਾਨ ਸਭਾ 'ਚ ਬੋਲਦੇ ਆ, ਆਪਣੇ ਕਿਸੇ ਵੀ ਸੈਸ਼ਨ ਦੇ ਵਿੱਚ ਮੇਰੀ ਸਰਕਾਰ ਕਹਿੰਦੇ ਆ ਭਗਵੰਤ ਮਾਨ ਸਾਹਿਬ ਦੀ, ਤੇ ਭਗਵੰਤ ਮਾਨ ਸਾਹਿਬ ਤਾਂ ਪਹਿਲਾਂ ਤੋਂ ਗਵਰਨਰ ਨਾਲ ਮਤਲਬ ਉੱਚੇ ਤੇ ਅੰਕੜਾ ਰਿਹਾ, ਪਹਿਲੇ ਗਵਰਨਰ ਰਿਹਾ, ਉਹਨਾਂ ਨਾਲ ਵੀ ਰਿਹਾ, ਇਹਨਾਂ ਦੇ ਨਾਲ ਭਾਵੇਂ ਨਹੀਂ ਰਿਹਾ ਤੇ ਨਾਲ ਵੀ ਨਹੀਂ ਗਏ।
ਹੂੰ ਜੀ ਹਾਂਜੀ। ਹੂੰ ਹੂੰ
ਠੀਕ ਆ, ਜਿਹੜੇ ਇਸ ਤੋਂ ਪਹਿਲਾਂ ਗਵਰਨਰ ਸਾਹਿਬ ਸੀ, ਉੱਥੇ ਰੋਜ਼ ਇੱਦਾਂ ਸੀ ਮਿਹਣੋ ਮਿਹਣੀ ਹੁੰਦੀ ਰਹਿੰਦੀ ਸੀ ਰੋਜ਼ ਇਹਨਾਂ ਦੀ।
ਹੂੰ ਜੀ ਹਾਂਜੀ।
ਇਹ ਕਿ ਮਿਹਣੋ ਮਿਹਣੀ ਨਹੀਂ ਹੁੰਦੀ, ਕਿਉਂਕਿ ਇਹ ਗੱਲ ਹੈਗੀ ਆ ਕਿ ਜਦੋਂ ਕਿਸੇ ਵੀ ਸਟੇਟ ਦਾ ਗਵਰਨਰ ਆ, ਉਹ ਕੇਂਦਰ ਸਰਕਾਰ ਦਾ ਹੁੰਦਾ ਤੇ ਕੇਂਦਰ ਸਰਕਾਰ ਭਾਜਪਾ ਦੀ ਆ, ਤੇ ਉਹ ਭਾਜਪਾ ਦਾ ਹੀ ਕੋਈ ਨਾ ਕੋਈ ਲੀਡਰ ਜਿਹੜਾ ਚੰਗਾ ਲੀਡਰ ਹੈਗਾ ਉਹ ਗਵਰਨਰ ਲੱਗਦਾ ਹੈਗਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਚੰਗੀਆਂ ਪੈੜਾਂ ਪਾਈਆਂ।
ਹੂੰ ਹੂੰ ਜੀ ਹਾਂਜੀ। ਹੂੰ ਹੂੰ ਹੂੰ
ਹੁਣ ਗੱਲ ਇਹ ਹੈਗੀ ਆ ਕਿ ਕਟਾਰੀਆ ਸਾਹਿਬ ਨੇ ਇੱਕ ਯਾਤਰਾ ਪਹਿਲਾਂ ਕੀਤੀ, ਉਹਨਾਂ ਨੇ ਕੋਸ਼ਿਸ਼ ਕੀਤੀ, ਭਗਵੰਤ ਮਾਨ ਸਾਹਿਬ ਵੀ ਇੱਕ ਦਿਨ ਨਾਲ ਤੁਰੇ ਸੀਗੇ, ਫਿਰ ਉਹ ਤੋਂ ਬਾਅਦ ਉਹ ਵੀ ਘਰੇ ਬਹਿ ਗਏ, ਹੋਰ ਕੰਮ ਕਰਨ ਲੱਗ ਪਏ।
ਹਾਂਜੀ। ਹੂੰ
ਉਹਨਾਂ ਯਾਤਰਾ ਦੇ ਵਿੱਚ ਬਹੁਤ ਸਾਰੇ ਅਧਿਕਾਰੀਆਂ ਨੂੰ, ਲੋਕਾਂ ਨੂੰ ਨਾਲ ਲੈ ਕੇ ਤੁਰੇ ਸੀ, ਸ਼ਾਪਕੀਪਰਸ ਨੂੰ ਉਹਨਾਂ ਨੇ ਕਾਫੀ ਨਾਲ ਜੋੜਿਆ ਸੀ। ਇੱਕ ਚੇਤਨਤਾ ਰੈਲੀ ਹੁੰਦੀ ਸੀ ਉਹਨਾਂ ਦੀ ਵੀ ਜੋ ਨਸ਼ਿਆਂ ਦੇ ਖਿਲਾਫ ਜਦੋਂ ਸਰਕਾਰਾਂ
ਹੂੰ
ਇਹ ਕਹਿਣ ਕਿ ਨਸ਼ਾ ਨਹੀਂ ਚੱਲੇਗਾ ਤੇ ਉਦੋਂ ਫੇਰ ਚੱਲ ਰਿਹਾ ਹੋਵੇ ਤੇ ਕਟਾਰੀਆ ਵਰਗਾ ਬੰਦਾ ਫੇਰ ਆਦਾ ਨਾਰਾ ਮਾਰ ਜਾਂਦੇ ਆ।
ਹੂੰ ਜੀ।
ਠੀਕ ਹੈ ਹੁਣ ਜਦੋਂ ਆਪਾਂ ਨਸ਼ਿਆਂ ਦਾ ਪਿਛੋਕੜ ਦੇਖਦੇ ਹਾਂ, ਕਿਉਂਕਿ ਜ਼ਮਾਨਾ ਸੀ ਜਦੋਂ ਕਿ ਅਕਾਲੀਆਂ ਦੀ ਸਰਕਾਰ ਦੇ ਵਿੱਚ ਉੜਤਾ ਪੰਜਾਬ ਵਰਗੀਆਂ ਫਿਲਮਾਂ ਆਈਆਂ, ਸ਼ਰੇਆਮ ਉੱਥੋਂ ਦੇ ਜਿਹੜੇ ਲੀਡਰਾਂ, ਜਿਹੜੇ ਸੀਗੇ ਮੰਤਰੀ ਸੀਗੇ, ਆਪਾਂ ਨਾਂ ਨਹੀਂ ਲੈਣਾ, ਲੋਕਾਂ ਨੂੰ ਜਾ ਕੇ ਜਾ ਰਹਿ ਗਏ ਆ, ਬਿਨਾਂ ਨਾਂ ਆਉਂਦੇ ਸੀਗੇ।
ਹੂੰ ਹੂੰ ਹੂੰ
ਤੇ ਉਸ ਵੇਲੇ ਵੀ ਮਤਲਬ ਨਸ਼ਿਆਂ ਦਾ ਗਲਤਾਨ ਇੰਨਾ ਹੋ ਗਿਆ ਸੀਗਾ ਕਿ ਲੋਕ ਕਹਿੰਦੇ ਸੀ ਵੀ ਕੀ ਕਰਾਂਗੇ।
ਹੂੰ
ਪੰਜਾਬ 'ਚ ਤਰਾਹ ਤਰ੍ਹਾਂ ਹੋ ਗਈ, ਸਰਕਾਰ ਚਲੇ ਗਈ।
ਹਾਂਜੀ।
ਸਰਕਾਰ ਜਾਣ ਤੋਂ ਪਹਿਲਾਂ ਸਾਡੇ ਦੂਜੇ ਮੁੱਖ ਮੰਤਰੀ ਆਏ, ਕੈਪਟਨ ਆਏ ਸੀ, ਉਹਨਾਂ ਨੇ ਕਿਹਾ ਗੁਟਕਾ ਚੱਕ ਲਿਆ, ਸਹੁੰ ਖਾ ਲਈ ਵੀ ਨਸ਼ਿਆਂ ਦਾ ਮੈਂ ਖਤਮ ਕਰ ਦਾਂਗਾ।
ਜੀ ਹੂੰ
ਹੁਣ ਜਦੋਂ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ ਮਕਬੂਲਪੁਰਾ ਕਲੋਨੀ ਹੈ ਇੱਕ, ਤੁਸੀਂ ਨਾ ਹੈਰਾਨ ਹੋ ਜਾਓਗੇ, ਮਕਬੂਲਪੁਰਾ ਕਲੋਨੀ ਦੇ ਵਿੱਚ ਅਕਾਲੀਆਂ ਦੇ ਰਾਜ ਵੇਲੇ ਮਤਲਬ ਕੋਈ ਨੌਜਵਾਨ ਬੱਚਾ ਹੀ ਨਹੀਂ ਸੀ ਬਚਿਆ, ਔਰ ਸਾਰੀਆਂ ਚਿੱਟੀਆਂ ਚੁੰਨੀਆਂ ਸੀ ਸਾਰੇ ਕਲੋਨੀ 'ਚ, ਨਸ਼ਿਆਂ ਨੇ ਅੰਦਰ ਕਲੋਨੀ ਕਾਲੀ ਸੀ।
ਹੂੰ ਹੂੰ ਹੂੰ
ਇੱਕ ਬੰਦਾ ਕਿਤੇ ਗਲਤ ਮਰ ਜਾਂਦਾ ਜਾਂ ਹੋ ਜਾਂਦਾ, ਸਰਕਾਰਾਂ ਨੂੰ ਫਿਕਰ ਪੈ ਜਾਂਦਾ, ਇਹ ਤੇ ਕਲੋਨੀਆਂ ਚਲੀ ਗਈਆਂ।
ਹੂੰ
ਠੀਕ ਹੈ। ਲੇਕਿਨ ਕੀ ਹੋਇਆ ਕਿ ਅਸੀਂ ਸਹੁੰਆਂ ਖਾਂਦੇ ਰਹੇ।
ਹੂੰ
ਸਹੁੰ ਖਾਣ ਦਾ ਮਤਲਬ ਇਹ ਨਹੀਂ ਹੁੰਦਾ, ਸਹੁੰ ਦਾ ਮਤਲਬ ਹੁੰਦਾ ਸੰਕਲਪ ਹੁੰਦਾ।
ਹੂੰ
ਹੁਣ ਜਿਹੜਾ ਸੰਕਲਪ ਲਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ ਤੰਦਰੁਸਤ ਪੰਜਾਬ ਦਾ, ਉਹ ਵੀ ਰੁਲ ਗਿਆ, ਕਿਉਂਕਿ ਉਹਨੂੰ ਪ੍ਰੈਕਟੀਕਲ ਸ਼ੇਪ ਨਹੀਂ ਸੀ ਇਹ ਨਹੀਂ ਸਕੀਮਾਂ ਕਿਤੇ ਪਤਾ ਨਹੀਂ ਕਿਹੜੇ ਠੰਡੇ ਕਮਰੇ ਬਣਦੀਆਂ, ਜਦੋਂ ਜ਼ਮੀਨੀ ਹਕੀਕਤਾਂ ਹੁੰਦੀਆਂ ਉਦੋਂ ਕੁਝ ਹੋਰ ਹੁੰਦਾ।
ਜੀ। ਹੂੰ ਹੂੰ
ਠੀਕ ਆ। ਫਿਰ ਉਸ ਤੋਂ ਬਾਅਦ ਸਾਡੇ ਇਹ ਸਰਕਾਰ ਆਈ, ਆਮ ਆਦਮੀ ਪਾਰਟੀ ਸਰਕਾਰ ਆਈ ਹੈ।
ਹੂੰ
ਇਹਨਾਂ ਨੇ ਕਿਹਾ ਕਿ ਕੁਝ ਨਹੀਂ ਕੀਤਾ ਉਹਨਾਂ ਨੇ, ਨਾ ਅਕਾਲੀਆਂ ਕੀਤਾ ਨਾ ਕਾਂਗਰਸ, ਉਹਨਾਂ ਨੇ ਮਤਲਬ ਬੜੀ ਬਦਫੈਲੀ ਫੈਲਾਈ ਹੈ, ਨਸ਼ਿਆਂ ਦੇ ਸੁਦਾਗਰ ਫੜ ਲਿਆ। ਇਹਨਾਂ ਨੇ ਕਿਹਾ ਅਸੀਂ ਕਰਾਂਗੇ, ਔਰ ਤੁਸੀਂ ਗਰੰਟੀ ਦਿੱਤੀ, ਇਹ ਇਹ ਗਰੰਟੀਆਂ ਵਾਲੀ ਸਰਕਾਰ ਸੀ, ਇਹਨਾਂ ਨੇ ਗਰੰਟੀ ਦਿੱਤੀ ਸੀਗੀ ਉਹ ਗਰੰਟੀ ਦੇਣ ਦਾ ਮਤਲਬ ਅੱਜ ਇਹ ਕਹਿਣ, ਇਹਨਾਂ ਦਾ ਕੋਈ ਮੰਤਰੀ ਕਵੇ ਜਾਂ ਐਮਐਲਏ ਕਵੇ, ਦੇਖੋ ਜੀ ਉਹਨਾਂ ਵੇਲੇ ਚੱਲਦਾ, ਉਹਨਾਂ ਚੱਲਦਾ ਸੀ ਕਰਕੇ ਤੁਹਾਨੂੰ ਤੁਹਾਡੀ ਗਰੰਟੀ ਤੋਂ ਯਕੀਨ ਕੀਤਾ।
ਹੂੰ ਜੀ। ਬਿਲਕੁਲ, ਇਨਕਲਾਬ ਲਿਆਉਣ ਦੇ ਲਈ
ਲੋਕਾਂ ਨੇ ਉਸ ਭੂਤਕਾਲ ਤੋਂ, ਉਸ ਅਤੀਤ ਤੋਂ ਦੁਖੀ ਹੋ ਕੇ ਤੁਹਾਨੂੰ ਵੋਟਾਂ ਪਾਈਆਂ, ਕਿਉਂਕਿ ਤੁਸੀਂ ਗਰੰਟੀ ਦਿੱਤੀ।
ਜੀ। ਹੂੰ
ਤੁਸੀਂ ਅੱਜ ਦੀ ਆਪਣੀ ਗਰੰਟੀ ਦੇ ਵਿੱਚ ਤੁਸੀਂ ਗਰੰਟੀ ਨਾਲ ਕੀ ਕੰਮ ਕੀਤਾ, ਤੁਸੀਂ ਉਹਦਾ ਰਿਪੋਰਟ ਕਾਰਡ ਦੇਣਾ ਕਿ ਤੁਸੀਂ ਪਿਛਲਾ ਚੱਕੀ ਫਿਰਨਾ?
ਹੂੰ
ਮਤਲਬ ਲੋਕੀ ਨੇ ਮੂਰਖ ਨੇਗੇ।
ਜੀ।
ਅੱਜ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਪਿਛਲੀਆਂ ਸਰਕਾਰਾਂ ਦੇ ਨੈਗੇਟਿਵ ਰਿਪੋਰਟ ਕਾਰਡ ਜਿਹੜੇ ਸੀਗੇ, ਜਿਨ੍ਹਾਂ ਕਰਕੇ ਤੁਹਾਨੂੰ ਸਰਕਾਰ ਬਣਾਈ ਸੀ, ਉਹਨਾਂ ਨੂੰ ਅੱਜ ਨਹੀਂ ਪੜਾਇਆ ਜਾ ਸਕਦਾ।
ਹੂੰ ਹੂੰ
ਅੱਜ ਕੀ ਬਣਾਉਣਾ ਤੁਸੀਂ, ਜੋ ਤੁਸੀਂ ਪੋਜ਼ਿਟਿਵ ਕੀ ਕੀਤਾ?
ਹੂੰ ਹੂੰ
ਠੀਕ ਆ। ਨੋ ਡਾਊਟ ਸਰਕਾਰਾਂ ਨੇ ਨਸ਼ਿਆਂ ਵਿਰੁੱਧ ਯੁੱਧ ਚਲਾਇਆ, ਕਈ ਪ੍ਰਹਾਰ ਚਲਾਤੇ ਆ, ਹਨਾ, ਗੈਂਗਸਟਰ ਦੇ ਖਿਲਾਫ ਵੀ ਚਲਾ ਰਿਹਾ ਹੈਗਾ।
ਜੀ। ਹੂੰ
ਤੁਸੀਂ ਪ੍ਰਹਾਰ ਨੰਬਰ ਦੋ ਆ ਗਿਆ, ਦੋ ਦੋ ਜ਼ੀਰੋ ਆ ਗਿਆ ਤੁਸੀਂ ਨਸ਼ਿਆਂ ਵਿਰੁੱਧ ਯੁੱਧ ਯੁੱਧ ਚੱਲ ਰਿਹਾ, ਤੁਸੀਂ ਲੋਕਾਂ ਦੇ ਘਰ ਵੀ ਢਾਤੇ ਆ, ਬੁਲਡੋਜ਼ਰ ਵੀ ਚਲਾਤਾ, ਨਸ਼ਾ ਫੇਰ ਤੁਹਾਡੇ ਆਉਂਦਾ, ਇੰਨੇ ਕੁਇੰਟਲ ਆ ਗਿਆ।
ਹੂੰ ਜੀ। ਜੀ।
ਤੁਸੀਂ ਇਹ ਕਿਹਾ ਤਾਂ ਪਹਿਲੀ ਸਰਕਾਰ ਨੇ ਇਹ ਕਿਹਾ ਸੀਗਾ ਵੀ ਨਹੀਂ ਜੀ, ਨਸ਼ਿਆਂ ਦਾ ਕਿੱਦਾਂ ਕਰੀਏ, ਸਾਨੂੰ ਪਾਕਿਸਤਾਨ ਤੋਂ ਅਫਗਾਨਿਸਤਾਨ ਤੋਂ ਨਸ਼ਾ ਆ ਰਿਹਾ।
ਹੂੰ
ਤੁਸੀਂ ਕੇਂਦਰ ਸਰਕਾਰ ਨੇ ਬਾਰਡਰ ਸੀਲ ਕਰਤੇ, ਪੰਜਾਹ ਕਿਲੋ ਬੀਐਸਐਫ, ਪੰਜਾਹ ਕਿਲੋਮੀਟਰ ਬੀਐਸਐਫ ਲਾਤੀ ਬਾਰਡਰ ਤੇ, ਨਸ਼ਾ ਫੇਰ ਨਹੀਂ ਆਉਣੋਂ ਹਟਿਆ।
ਹੂੰ ਜੀ। ਹੂੰ।
ਤੁਹਾਡੇ ਡਰੋਨ ਵੀ ਆਉਂਦੇ ਆ, ਐਂਟੀ ਡਰੋਨ ਤੁਹਾਡੇ ਪੜ੍ਹਾਈ ਵੀ ਚੱਲ ਰਹੀ ਹੈ, ਤੁਹਾਡਾ ਫਿਰ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ?
ਹੂੰ
ਉਹਦਾ ਕੌਣ ਹੈਗਾ?
ਹੂੰ
ਪੁਲਿਸ ਦੇ ਤੁਸੀਂ ਕਿੰਨੇ ਅਧਿਕਾਰੀ ਫੜ ਲਏ? ਇੱਕ ਅਧਿਕਾਰੀ ਪਿਛਲੀ ਮੈਂਬਰ ਪਾਰਲੀਮੈਂਟ ਇਲੈਕਸ਼ਨ ਜਲੰਧਰ ਦੀ ਹੋਈ ਸੀ ਜਿਮਨੀ ਚੋਣ, ਉਹਦੇ ਵਿੱਚ ਤੁਸੀਂ ਇੱਕ ਪੁਲਿਸ ਅਧਿਕਾਰੀ ਫੜ ਲਿਆ ਸੀ ਬੜਾ ਵੱਡਾ, ਉਹਨੂੰ ਸਸਪੈਂਡ ਕਰਤਾ ਇਲੈਕਸ਼ਨ ਜਿੱਤਣ ਲਈ।
ਹੂੰ ਹੂੰ ਜੀ।
ਮੁੜ ਕੇ ਮੈਨੂੰ ਲੱਭਾ ਨਹੀਂ ਗਾ ਉਹ ਕਿੱਥੇ ਗਿਆ।
ਹੂੰ
ਤੁਹਾਡੇ ਗੈਂਗਸਟਰ ਤੁਹਾਡੀਆਂ ਜੇਲ੍ਹਾਂ ਵਿੱਚ, ਤੁਹਾਡੀਆਂ ਕਸਟਡੀ ਵਿੱਚ ਇੰਟਰਵਿਊ ਦਿੰਦੇ ਆ, ਹਨਾ?
ਹੂੰ ਜੀ। ਹੂੰ
ਤੁਸੀਂ ਕਹਿੰਦੇ ਗੈਂਗਸਟਰ ਦੇ ਖਿਲਾਫ ਚੱਲ ਰਹੇ ਹੈਗੇ, ਤੁਹਾਡਾ ਰਿਜ਼ਲਟ ਤਾਂ ਠੀਕ ਨਹੀਂ ਨਾ।
ਹੂੰ ਹੂੰ ਬਿਲਕੁਲ।
ਤੁਹਾਡੀ ਤੁਹਾਡੀ ਪੁਲਿਸ ਜਿਹੜੀ ਹੈਗੀ ਆ, ਮਤਲਬ ਕਰੋੜਾਂ ਰੁਪਈਏ ਫਸੀ ਜਾਂਦੀ ਹੈ ਨਾ ਤੇ ਭ੍ਰਿਸ਼ਟਾਚਾਰ ਦੇ ਕੰਟਰੋਲ ਕੀਤਾ।
ਹੂੰ ਜੀ।
ਗੱਲ ਹੈਗੀ ਕਿ ਉਸ ਵੇਲੇ ਜਦੋਂ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਜਦੋਂ ਕਟਾਰੀਆ ਸਾਹਿਬ ਕੋਈ ਨਾ ਕੋਈ ਲਹਿਰ ਸ਼ੁਰੂ ਕਰਦੇ ਆ ਤੇ ਉਹ ਇੱਕ ਵਡਮੁੱਲੀ ਹੋ ਜਾਂਦੀ ਹੈ ਵੀ ਲੱਗਦਾ ਕਿ ਲੋਕ ਜੀਂਦੇ ਆ।
ਹੂੰ ਜੀ। ਹੂੰ
ਫਿਰੋਜ਼ਪੁਰ ਤੋਂ ਉਹਨਾਂ ਨੇ ਲਹਿਰ ਸ਼ੁਰੂ ਕੀਤੀ, ਉਹਨਾਂ ਨੇ ਹਾਕ ਮਾਰੀ ਸਾਰਿਆਂ ਨੂੰ,
ਹੂੰ ਹੂੰ ਸਭਨਾਂ ਨੂੰ ਚਿੱਠੀਆਂ ਲਿਖੀਆਂ ਸੀ ਉਹਨਾਂ ਨੇ ਜੀ।
ਚਿੱਠੀਆਂ ਲਿਖੀਆਂ। ਉਹ ਜਿੱਥੋਂ ਇਹ ਕਹਿੰਦੇ ਨਾ, ਮਤਲਬ ਚਿੱਠੀਆਂ ਲਿਖੀਆਂ, ਚਿੱਠੀਆਂ ਦਾ ਸਤਿਕਾਰ ਕੀਤਾ ਹੈਗਾ ਬਾਬਾ ਗੁਰਿੰਦਰ ਢਿੱਲੋਂ ਨੇ ਵੀ ਦਿੱਤਾ।
ਹੂੰ ਜੀ।
ਉਹ ਸੁਖਬੀਰ ਬਾਦਲ ਹੀ ਫਰੀਦਕੋਟ ਤੋਂ ਭੱਜੇ ਗਏ ਕਿਉਂਕਿ ਉਹਨਾਂ ਦੀ ਚਿੱਠੀ ਆਈ ਹੈ।
ਹਾਂਜੀ।
ਉੱਥੇ ਅਸ਼ਵਨੀ ਕੁਮਾਰ ਸ਼ਰਮਾ ਵੀ ਉੱਥੇ ਚਲੇ ਜਾਂਦੇ ਭਾਜਪਾ ਦੇ ਜਾਂ ਲੀਡਰ ਹੁੰਦੇ।
ਹੂੰ
ਉੱਥੇ ਜਦੋਂ ਇਹ ਦੇਖਦੇ ਆ, ਉਹ ਲੋਕਾਂ ਦੇ ਮਨ 'ਚ ਜਾਂ ਸਾਡੇ ਪੱਤਰਕਾਰਾਂ ਦੇ ਮਨ 'ਚ ਆ ਜਾਂਦਾ ਕਿ ਉਹ ਕਿਉਂਕਿ ਭਾਜਪਾ ਨਾਲ ਰਲ ਕੇ ਅਸੀਂ ਉਹ ਉਹਦੀ ਜ਼ਮਾਨਤ ਕਰਾਈ ਸੀ ਮਜੀਠੀਆ ਦੀ, ਉਹ ਭਾਜਪਾ ਦੇ ਗੱਠਜੋੜ ਕਰਨਾ ਚਾਹੁੰਦੇ ਹੈਗੇ।
ਹੂੰ ਜੀ ਹਾਂਜੀ। ਹੂੰ ਪਿੱਛੇ ਦੀਆਂ ਕਈ ਤਾਰਾਂ ਜੋੜਨ ਲੱਗ ਪੈਂਦੇ ਨੇ।
ਸਾਨੂੰ ਸਿਆਸੀ ਨਜ਼ਰ ਨਜ਼ਰੀਆ ਅੱਖਾਂ ਲਾ ਲੈਂਦੇ ਆ।
ਹੂੰ ਜੀ।
ਗੱਲ ਤਾਂ ਹੈਗੀ ਆ, ਕਟਾਰੀਆ ਸਾਹਿਬ ਨੇ ਚਿੱਠੀ ਪਾਈ ਸਾਰਿਆਂ ਨੂੰ, ਲੋਕਾਂ ਦੇ ਕਾਂਗਰਸੀ ਨਹੀਂ ਗਏ, ਉਹਨਾਂ ਵੜਿੰਗ ਨੂੰ ਵੀ ਪਾਈ ਹੋਵੇਗੀ, ਉਹਨਾਂ ਦੂਜੇ ਨੂੰ ਵੀ ਪਾਈ ਹੋਵੇਗੀ, ਉਹ ਨਹੀਂ ਗਏ।
ਹੂੰ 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 ਰਾਜਾ ਵੜਿੰਗ ਤਾਂ ਇਸ ਨੂੰ ਸਮਝੌਤਾ ਐਕਸਪ੍ਰੈਸ ਕਹਿ ਰਹੇ ਨੇ।
ਲੇਕਿਨ ਮੈਂ ਰਾਣਾ ਗੁਰਜੀਤ ਸਿੰਘ ਨੇ ਇਹ ਗੱਲ ਸਾਫ਼ ਕੀਤੀ ਕਿ ਮੈਨੂੰ ਚਿੱਠੀ ਆਈ ਸੀ, ਹੈਨਾ, ਮੈਂ ਧੰਨਵਾਦ ਕਰਦਾ ਗਵਰਨਰ ਸਾਹਿਬ ਦਾ, ਮੈਨੂੰ ਚਿੱਠੀ ਪਾਈ ਆ, ਲੇਕਿਨ ਮੈਂ ਇਸ ਹੱਕ 'ਚ ਨਹੀਂਗਾ ਕਿ ਤੁਸੀਂ ਰੈਲੀਆਂ ਕੱਢੀ ਜਾਓ, ਹੈਂ, ਤੁਸੀਂ ਚੇਤਨਤਾ ਪੈਦਾ ਕਰੀ ਜਾਓ, ਤੁਹਾਡੇ ਕੋਲ ਪ੍ਰੈਕਟੀਕਲ ਤੁਹਾਡੇ ਕੋਲ ਸਰਕਾਰ ਦਾ ਹੈ ਨਹੀਂ, ਤੁਸੀਂ ਪ੍ਰੈਕਟੀਕਲੀ ਕੁਝ ਨਹੀਂ ਕਰ ਰਹੇ।
ਅੱਛਾ ਜੀ। ਜੀ। ਹੂੰ ਅੱਛਾ ਜੀ। ਹੂੰ ਸਹੀ ਗੱਲ ਹੈ। ਹੂੰ ਹੂੰ ਹੂੰ
ਮਤਲਬ ਉਹਨਾਂ ਨੇ ਇਹ ਗੱਲ ਕੀਤੀ ਹੈ।
ਹੂੰ
ਦੂਜੀ ਗੱਲ ਇਹ ਕਿ ਜੇ ਰਾਣਾ ਗੁਰਜੀਤ ਸਿੰਘ ਨੇ ਚਿੱਠੀ ਆਈ ਹੈ, ਵੜਿੰਗ ਨੂੰ ਵੀ ਚਿੱਠੀ ਆਈ ਹੋਊਗੀ, ਠੀਕ ਹੈ ਨਾ।
ਹੂੰ ਆਈ ਹੋਈ
ਵੜਿੰਗ ਦਾ ਕੱਦ ਤੇ ਰਾਣਾ ਜੀ ਤੋਂ ਉੱਚਾ ਨਾ, ਕਿਉਂਕਿ ਪ੍ਰਧਾਨ ਹੈਗੇ ਆ।
ਪ੍ਰਧਾਨ ਹੈਗੇ ਜੀ।
ਹੁਣ ਉਹ ਵੜਿੰਗ ਕੀ ਕਹਿ ਰਿਹਾ?
ਹੂੰ
ਕਹਿੰਦਾ ਤਾਂ ਸਮਝੌਤਾ ਐਕਸਪ੍ਰੈਸ ਚੱਲ ਰਹੀ ਆ ਵੀ ਅਕਾਲੀ ਭਾਜਪਾ ਸਮਝੌਤਾ।
ਹੂੰ ਹੂੰ
ਜੇ ਉਹ ਸਮਝੌਤਾ ਹੋ ਸਕਦਾ ਹੈ, ਮੰਨ ਲਓ ਜੇ ਹੋ ਸਕਦਾ, ਤੇ ਤੁਹਾਡਾ ਤਾਂ ਹੋਇਆ ਹੀ ਨਹੀਂ ਕਾਂਗਰਸੀਆਂ ਆਪਸ ਵਿੱਚ।
ਹੂੰ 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 ਬਿਲਕੁਲ।
ਤੁਹਾਡੀਆਂ ਇਹ ਜਿਹੜੀਆਂ ਮਤਲਬ ਲਾਪਰਵਾਹ ਦੇ ਸ਼ਬਦ ਬੋਲਦੇ ਆ, ਸਮਝੌਤਾ ਨਵਾਂ ਨਾਂ ਲੱਭ ਲੱਭ ਦੇਣਾ ਵੀ ਤਾਂ ਕਿ ਮੀਡੀਆ ਨੂੰ ਗੱਲ ਚੱਲ ਜਾਵੇ।
ਹੂੰ ਹੂੰ
ਤੁਸੀਂ ਕਾਂਗਰਸੀਆਂ ਨੇ ਹੁਣ ਤੱਕ ਜਿਹੜਾ ਵੀ ਭਾਸ਼ਣ ਕੀਤਾ, ਜਿਹਨੇ ਵੀ ਕੀਤਾ, ਉਹ ਤੇ ਕਿੰਤੂ ਪਰੰਤੂ ਹੋਇਆ।
ਹੂੰ
ਸਮਝੌਤਾ ਐਕਸਪ੍ਰੈਸ ਤੁਸੀਂ ਕਹਿ ਦਿੱਤਾ, ਜਾਂ ਤੁਹਾਨੂੰ ਚਿੱਠੀ ਆਈ ਤੁਸੀਂ ਸ਼ਾਮਲ ਨਹੀਂ, ਤੁਸੀਂ ਸ਼ਾਮਲ ਹੁੰਦੇ ਸਾਰੇ, ਆਪ ਹੀ ਸਮਝੌਤਾ ਟੁੱਟ ਜਾਂਦਾ, ਹਨਾ।
ਹੂੰ ਹੂੰ ਜੀ। ਹੂੰ
ਤੁਸੀਂ ਬਾਹਰ ਰਹਿ ਕੇ ਉਹਨਾਂ ਨੂੰ ਇਕੱਠੇ ਕਰਾ ਕੇ ਦੇਖ ਕੇ ਤੇ ਉਹਨਾਂ ਸਮਝੌਤਾ ਐਕਸਪ੍ਰੈਸ ਕਰਕੇ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਹੋ?
ਹੂੰ
ਨਾ ਤੇ ਸੁਖਬੀਰ ਸਿੰਘ ਬਾਦਲ ਇਸ ਗਿਆ ਕਿ ਫਿਰੋਜ਼ਪੁਰ ਦੀ ਧਰਤੀ ਤੋਂ ਹੀ ਗੱਠਜੋੜ ਵੱਜਣਾ, ਨਾ ਬਾਬਾ ਜੀ ਗਏ ਕਿ ਇਹਨਾਂ ਨੂੰ ਮੈਂ ਇਕੱਠੇ ਕਰਨਾ, ਨਾ ਅਸ਼ਵਨੀ ਕੁਮਾਰ ਇਸ ਕੰਮ ਲਈ ਗਏ।
ਹੂੰ ਹੂੰ ਹਾਂਜੀ।
ਉਹ ਤੇ ਇੱਕ ਉਹਨਾਂ ਦੀ ਇੱਕ ਭਾਵ ਮੈਂ ਸਮਝਦਾ ਕਿ ਬੜੀ ਇੱਕ ਸਾਫ਼ ਗੋਈ ਸੀਗੀ ਕਿ ਕਟਾਰੀਆ ਸਾਹਿਬ ਦੀ, ਜਿਨ੍ਹਾਂ ਨੇ ਇਹਨੂੰ ਹਾਕ ਮਾਰੀ।
ਹੂੰ ਹੂੰ
ਹਾਕ ਨੂੰ ਇਦਾਂ ਦਾ ਹੰਗਾਰਾ ਨਹੀਂ ਸੀ ਮੰਗਿਆ।
ਉਹਨਾਂ ਨੇ ਆਪਣਾ ਫਰਜ਼ ਸਮਝਦੇ ਹੋਏ ਵਿੱਚ ਸ਼ਮੂਲੀਅਤ ਕੀਤੀ ਨਾ ਜੀ।
ਬਾ ਕਮਾਲ ਬਾ ਕਮਾਲ, ਮੈਨੂੰ ਬਹੁਤ ਚੰਗਾ ਲੱਗਾ।
ਹੂੰ ਹੂੰ
ਮੈਨੂੰ ਇਹ ਤੋਂ ਕੋਈ ਬਦਬੂ ਨਹੀਂ ਆ ਰਹੀ।
ਹੁਣ ਸਾਡੇ ਬਹੁਤ ਸਾਰੇ ਪੱਤਰਕਾਰ ਜਾਂ ਬਹੁਤ ਸਾਰੇ ਚੈਨਲ ਜਾਂ ਬਹੁਤ ਸਾਰੇ ਗੱਲਾਂ ਕਰਦੇ ਆ ਸਿਰਫ ਆਪਣੀ ਉਹਨਾਂ ਨੇ ਆਪਣੇ ਵਿਊਜ਼ ਵਧਾਉਣ ਲਈ, ਟੀਆਰਪੀ ਵਧਾਉਣ ਵਾਸਤੇ, ਹਾਂ ਆ ਜੀ ਸਾਨੂੰ ਜੋ ਹੋ ਗਿਆ ਜੀ ਗੱਠਜੋੜ ਹੋ ਜਾਣਾ।
ਹੂੰ ਹੂੰ ਸਿਆਸੀ ਨਜ਼ਰੀਏ ਤੋਂ ਦੇਖ ਰਹੇ ਜੀ।
ਭਾਈ ਮੈਂ ਸੱਚ ਕਹਿੰਦਾ ਤੁਹਾਨੂੰ,
ਹੂੰ ਹੂੰ ਹੂੰ
ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਹੋਵੇਗਾ, ਪਰ ਚੋਣਾਂ ਤੋਂ ਪਹਿਲਾਂ ਨਹੀਂ ਹੋਵੇਗਾ।
ਹੂੰ ਹੂੰ ਠੀਕ ਹੈ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਬਾਅਦ।
ਹੁਣ ਹਾਂ ਅਸੀਂ ਫੱਟ ਸੋਚਦੇ ਹਾਂ ਵੀ ਉਹਨੂੰ ਮਿਲ ਪਿਆ ਜੀ, ਉਹ ਇਕੱਠੇ ਹੋ ਗਏ।
ਹੂੰ ਹੂੰ ਹੂੰ
ਯਾਰ ਅਸੀਂ ਇੰਨੇ ਵਖਰੇਵੇਂ ਪੱਕ ਚੱਲ ਰਹੇ ਹਾਂ।
ਹੂੰ
ਮੇਰੇ ਬਹੁਤ ਸਾਰੇ ਦੋਸਤ ਹੈਗੇ ਆ ਜਿਹੜੇ ਕਾਂਗਰਸੀ ਵੀ ਆ, ਮੇਰੇ ਦੋਸਤ ਅਕਾਲੀ ਵੀ ਆ, ਮੇਰੇ ਭਾਜਪਾ ਬੜੇ ਪਿਆਰੇ ਦੋਸਤ ਹੈਗੇ ਆ।
ਜੀ।
ਹੁਣ ਇਹਦਾ ਮਤਲਬ ਮੇਰੀ ਜਿਹੜੀ ਸਿਧਾਂਤਕ ਜਿਹੜੀ ਵਿਚਾਰਧਾਰਾ ਤੋਂ ਬਦਲ ਜਾਣੀ ਆ।
ਹੂੰ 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 ਹੂੰ
ਮੇਰੇ ਰਿਸ਼ਤੇ ਤੇ ਹੋ ਸਕਦੇ ਆ, ਸਿਧਾਂਤਕ ਵਿਚਾਰਧਾਰਾ ਹੋਰ ਹੈਗੀ ਆ।
ਹੂੰ ਹੂੰ
ਲੇਕਿਨ ਇਦਾਂ ਹੀ ਸੋਚਦੇ ਉਹ ਇਕੱਠੇ ਹੋ ਗਏ ਜੀ, ਕਿਉਂ ਹੋ ਗਏ? ਉਹ ਭਾਈ ਜੇ ਇਕੱਠੇ ਹੋ ਗਏ ਤਾਂ ਹੀ ਹੋ ਗਏ ਨਾ।
ਹੂੰ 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 ਜੀ।
ਉੱਥੇ ਸਪੇਸ ਸੀ, ਸਪੇਸ ਕਿਹਨੇ ਦਿੱਤੀ ਹੈ? ਜਿਹੜਾ ਰੌਲਾ ਪਾਉਂਦੇ ਆ। ਤੁਸੀਂ ਆਪ ਨਹੀਂ ਇਕੱਠੇ।
ਹੂੰ
ਹੁਣ ਇਹਨਾਂ ਦੇ ਕਾਂਗਰਸੀਆਂ ਨੂੰ ਤੇ ਮੈਨੂੰ ਕਈ ਵਾਰ ਮੱਤ ਮਾਰੀ ਲੱਗਦੀ ਹੈ।
ਹੂੰ
ਠੀਕ ਆ, ਕੱਲ ਪਰਸੋਂ ਦੇਖਿਆ ਕਿ ਤੁਸੀਂ ਇੱਕ ਪ੍ਰਤਾਪ ਬਾਜਵੇ ਨੇ ਬਿਆਨ ਦਿੱਤਾ ਸੀਗਾ ਉਹ ਈਟੀਓ ਦੇ ਬਾਰੇ, ਹਨਾ?
ਹੂੰ ਜੀ ਹਾਂਜੀ, ਕਹਿੰਦੇ ਇਹ ਬਾਜਿਆਂ ਬਾਜੇ ਵਜਾਉਣ ਵਾਲਾ ਹੈ।
ਠੀਕ ਆ, ਉਹ ਬੱਚਾ ਲੇਬਰ 'ਚ ਉੱਠਿਆ, ਉਹਨੇ ਮਿਹਨਤ ਕੀਤੀ ਆ, ਉਹ ਲੈਕਚਰਰ ਵੀ ਰਿਹਾ, ਉਹ ਈਟੀਓ ਬਣਿਆ ਆਪਣੀ ਮਿਹਨਤ ਨਾਲ, ਅੱਜ ਮੰਤਰੀ ਵੀ ਹੈ।
ਜੀ। ਹੂੰ ਹੂੰ
ਉਹ ਠੀਕ ਆ ਕਿ ਉਹਦੇ ਫਾਦਰ ਵਾਜਾ ਵਜਾਉਂਦੇ ਸੀ, ਬੈਂਡ ਬਾਜਾ ਵਜਾਉਂਦੇ, ਬੈਂਡ ਬਾਜਾ ਪਾਪ ਆ ਕੋਈ?
ਹੂੰ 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 ਹੁਣ ਇਸ ਤੇ ਦੇਖੋ ਨਾ, ਉਹਨਾਂ ਦੀ ਸਟੇਟਮੈਂਟ ਇਹ ਆ ਕਿ ਕਹਿੰਦੇ ਮੈਨੂੰ ਪਤਾ ਨਹੀਂ ਸੀਗਾ ਕਿ ਉਹਨਾਂ ਦੇ ਫਾਦਰ ਸਾਹਿਬ ਇਹ ਕੰਮ ਕਰਦੇ ਨੇ, ਤਾਂ ਮੈਂ ਇਹ ਬਿਆਨ ਨਾ ਦਿੰਦਾ।
ਉਹ ਕਿਰਤ ਕਰਦੇ ਸੀਗੇ,
ਬੋਲਣ ਤੋਂ ਪਹਿਲਾਂ ਨਹੀਂ ਸੋਚਦੇ।
ਸਭ ਪਤਾ ਸੀਗਾ, ਬੇਈਮਾਨ ਆ, ਝੂਠੇ ਆ।
ਹੂੰ ਹੂੰ
ਵੀ ਤੁਸੀਂ ਇਹ ਕਹਿਣਾ ਹੁੰਦਾ ਬੈਂਡ ਵਜਾ ਦਾਂਗੇ, ਹੁਣ ਉਹ ਬੈਂਡ ਵਜਾਉਂਦਾ ਸੀਗਾ, ਵੀ ਤੁਸੀਂ ਉਦਾਂ ਤਾਂ ਕਹਦੇ ਬੈਂਡ ਵਜਾ ਦਾਂਗੇ, ਤੁਸੀਂ ਉਹਦੀ ਨਾਲ ਗੱਲ ਜੋੜਦੇ ਕਰਮ ਨਾਲ, ਫਿਰ ਉਹ ਪਾਪ ਨਹੀਂ ਕੀਤਾ ਉਹਨੇ।
ਹੂੰ ਜੀ। ਹੂੰ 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 ਹੂੰ
ਜੇ ਜੇ ਕਿ ਜੇ ਕਾਂਗਰਸ ਦੇ ਵਿੱਚ ਵੀ ਸਾਰੇ ਰਜਵਾੜੇ ਨਹੀਂ ਆਏ, ਕਾਂਗਰਸ ਦੇ ਵਿੱਚ ਵੀ ਲੋਕ ਮਤਲਬ ਜ਼ਮੀਨਾਂ ਜੁੜੇ ਸੀ।
ਹੂੰ ਜੀ।
ਜੇ ਚਰਨਜੀਤ ਚੰਨੀ ਕਹਿੰਦਾ ਮੈਂ ਮੱਝਾਂ ਬੱਕਰੀਆਂ ਚੋਂਦਾ ਸੀ, ਜਾਂ ਮੈਂ ਟੈਂਟ ਲਾਉਂਦਾ ਸੀ, ਜਾਂ ਪਟਾਕੇ ਵੇਚਦਾ ਸੀਗਾ, ਜ਼ਮੀਨ ਤੋਂ ਉੱਠਿਆ ਸੀ, ਉਹਦਾ ਕਹਿਣ ਦਾ ਕੀ ਭਾਵ ਸੀ?
ਹੂੰ ਹੂੰ ਹੂੰ
ਉਹ ਆਪਣੇ ਆਪ ਨੂੰ ਕੀ ਕਹਿ ਰਿਹਾ? ਚੰਨੀ ਕਹਿ ਰਿਹਾ ਸੀਗਾ ਕਿ ਮੈਂ ਉਸ ਤੋਂ ਉੱਠ ਕੇ ਵੀ ਅੱਜ ਡਾਕਟਰੇਟ ਵੀ ਕਰ ਲਈ ਆ, ਮੈਂ ਇਸ ਲੈਵਲ ਤੇ ਪਹੁੰਚ ਗਿਆ ਹੈਗਾ।
ਹੂੰ ਹੂੰ
ਮਤਲਬ ਕੋਈ ਬੰਦਾ ਪਹੁੰਚ ਸਕਦਾ ਹੈਗਾ। ਮਤਲਬ ਗੱਲ ਉਹ ਇਹ ਮਟੀਰੀਅਲ ਕਿੱਥੋਂ ਆ ਗਿਆ? ਭਗਵੰਤ ਇਹ ਕਹਿੰਦਾ ਸੀਗਾ ਬਾਜਵਾ।
ਹੂੰ
ਤੁਸੀਂ ਇਹ ਬਿਆਨ ਦੇ ਕੇ ਜਾਂ ਸਮਝੌਤਾ ਐਕਸਪ੍ਰੈਸ ਕਰਕੇ ਤੁਸੀਂ ਕਾਂਗਰਸ ਨੂੰ ਨਾ ਨਖੇੜੋ, ਕਾਂਗਰਸ ਦੇ ਦੁਸ਼ਮਣ ਹੋ।
ਹੂੰ ਹੂੰ
ਮੈਨੂੰ ਲੱਗਦਾ ਕਿ ਇਦਾਂ ਦੇ ਬਿਆਨ ਦੇ ਕੇ ਇਹ ਕਾਂਗਰਸ ਦੇ ਦੁਸ਼ਮਣ ਵਾ ਲੀਡਰ।
ਪਰ ਖਹਿੜਾ ਸਾਹਿਬ, ਆਪ ਲੀਡਰ ਵੀ ਤਾਂ ਇਹੋ ਜਿਹੀ ਬਿਆਨਬਾਜ਼ੀ ਦੇਣ ਤੋਂ ਪਿੱਛੇ ਨਹੀਂ ਨਾ ਹਟਦੇ। ਉਹ ਵੀ ਕਹਿੰਦੇ ਨੇ ਕਿ ਧੌਣ ਤੇ ਗੁੱਡਾ ਰੱਖ ਕੇ ਤਾਂ ਅਸੀਂ।
ਸੁਣੋ ਗੱਲ, ਜਿਹੜੇ ਆਪ ਲੀਡਰ ਨਾ ਵਿਚਾਰੇ, ਹੁਣ ਜਿਹੜੀ ਜਿਹੜੀ ਮੈਡਮ ਨੇ ਕਿਹਾ ਧੌਣ ਤੇ ਗੁੜ ਰੱਖਣ ਦੀ ਗੱਲ ਕੀਤੀ ਹੈ ਵਿਧਾਇਕਾਂ ਨੇ, ਉਸ ਵਿਧਾਇਕਾਂ ਦੇ ਉਸ ਹਲਕੇ ਦੇ ਵਿੱਚ ਉਹਦੀ ਕੋਈ ਗੱਲ ਹੈ ਹੀ ਨਹੀਂ, ਉਹ ਇੱਕ ਬਿਆਨ ਦੇ ਕੇ ਫਸ ਗਈ।
ਜੀ ਜੀ। ਹੂੰ ਹੂੰ ਜੀ।
ਕਦੀ ਲੇਡੀਜ਼ ਦੇ ਮੂੰਹ ਚੋਂ ਨਿਕਲਣਾ ਦੇਖਿਆ ਧੌਣ ਤੇ ਗੋਡਾ ਰੱਖਣ ਦੀ ਗੱਲ?
ਹੂੰ
ਸਾਡੇ ਸੰਸਕ੍ਰਿਤੀ ਦੇ ਵਿੱਚ ਨਾ ਜਿਹੜੀਆਂ ਲੇਡੀਜ਼ ਆ ਉਹ ਕਿਸੇ ਅਰਥੀ ਨੂੰ ਮੋਢਾ ਨਹੀਂ ਦਿੰਦੀਆਂ, ਕਿਉਂਕਿ ਜਨਮ ਦੀ ਪ੍ਰਤੀਕ ਆ, ਜ਼ਿੰਦਗੀ ਦੀ ਪ੍ਰਤੀਕ ਹੈਗੀ ਆ, ਤੇ ਉਹ ਧੌਣ ਤੇ ਗੋਡਾ ਰੱਖਣ ਡਈ ਆ।
ਹੂੰ ਜੀ ਹਾਂਜੀ, ਸਹੀ ਗੱਲ ਹੈ। ਹੂੰ ਬਿਲਕੁਲ।
ਮਤਲਬ ਇਹਦੇ ਵਿੱਚ ਹੈਗਾ ਕਿ ਸਾਡੇ ਨਾ ਰਾਜਨੀਤਿਕ ਲੋਕ ਇੱਕ ਹੀ ਲੜਾਈ ਲੜਦੀ ਆ ਕਿ ਅਸੀਂ ਕਿੰਨੇ ਅਪਸ਼ਬਦ, ਗਲਤ ਸ਼ਬਦ, ਅਸੀਂ ਬੇਹੂਦੇ ਸ਼ਬਦ ਜਿੰਨ ਕਿੰਨੇ ਬੋਲ ਕੇ ਪਪੂਲਰ ਹੋਣਾ।
ਹੂੰ ਹੂੰ
ਉਹ ਕਹਿੰਦੇ ਬਦਨਾਮ ਵੀ ਹੋ ਗਏ, ਨਾਮ ਤਾਂ ਹੋਗਾ।
ਹੂੰ ਨਾਮ ਤਾਂ ਹੋਊਗਾ ਜੀ, ਸਹੀ ਗੱਲ ਹੈ।
ਇਹਨਾਂ ਦਾ ਕਰੈਕਟਰ ਕੋਈ ਨਹੀਂਗਾ, ਇਹ ਕਿਰਦਾਰੀ ਲੋਕ ਨਹੀਂਗੇ, ਇਹ ਆਦਰਸ਼ਕ ਲੋਕ ਨਹੀਂਗੇ।
ਹੂੰ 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 ਹੂੰ
ਮੈਂ ਨਾ ਸੱਚੀ ਗੱਲ ਆ, ਪ੍ਰਤਾਪ ਸਿੰਘ ਬਾਜਵਾ ਨੇ ਮੈਨੂੰ ਥੋੜਾ ਚੰਗਾ ਲੱਗਦੇ ਹੁੰਦੇ ਸੀਗੇ, ਪਰ ਜਦੋਂ ਇਦਾਂ ਦੀਆਂ ਗੱਲਾਂ ਕਰਨ ਲੱਗ ਪਏ, ਜੇ ਤੁਹਾਡਾ ਕੋਈ ਟੇਵਾ ਫੋਲ ਦੇਵੇ, ਤੁਹਾਡੇ ਪਰਿਵਾਰ ਦਾ ਫੋਲੇ, ਤੁਸੀਂ ਇੱਕ ਘਰ 'ਚ ਦੋ ਝੰਡੇ ਲਾਈ ਬੈਠੇ ਆ।
ਹੂੰ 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 ਜੀ ਹੂੰ ਜੀ ਹੂੰ
ਠੀਕ ਹੈ, ਤੁਸੀਂ ਆਪਣੀ ਪੀੜ੍ਹੀ ਦੇ ਸੋਟਾ ਕਰੋ, ਗੱਲ ਉਹ ਕਰੋ। ਇਹਨਾਂ ਨੂੰ ਉਹ ਕਰਨੀ ਚਾਹੀਦੀ ਆ, ਸਮਝੌਤਾ ਐਕਸਪ੍ਰੈਸ ਹੋਵੇ ਜਾਂ ਕੋਈ ਉਹਨੂੰ ਕਹਿੰਦਾ ਕੋਈ ਸਮਝੌਤਾ ਐਕਸਪ੍ਰੈਸ ਕੋਈ ਹੋਵੇ, ਲੇਕਿਨ ਕਾਂਗਰਸ ਪੰਜਾਬ ਲਈ ਆਹ ਲੈ ਕੇ ਆ ਰਹੀ ਹੈ, ਬਦਲ ਲੈ ਕੇ ਆ ਰਹੀ ਹੈ।
ਹੂੰ ਹੂੰ
ਅੱਜ ਤੇ ਵਿਜ਼ਨ ਆਇਆ?
ਇਹ ਤਾਂ ਆਪ ਪਾਟੋ ਧੜ ਹੋਏ ਪਏ ਨੇ, ਇਹਨਾਂ ਦਾ ਕੀ ਵਿਜ਼ਨ ਆਉਣਾ?
ਕੋਈ ਵਿਜ਼ਨ ਹੀ ਨਹੀਂ ਆਇਆ, ਨਾ ਕਾਂਗਰਸ ਦਾ ਵਿਜ਼ਨ ਆਇਆ, ਨਾ ਅਕਾਲੀਆਂ ਦਾ ਵਿਜ਼ਨ ਆਇਆ, ਨਾ ਭਾਜਪਾ ਦਾ, ਆਮ ਆਦਮੀ ਪਾਰਟੀ ਦਾ ਵਿਜ਼ਨ ਹੀ ਖਤਮ ਹੋ ਗਿਆ।
ਹੂੰ ਹੂੰ ਜੀ
ਸਿਰਫ ਵਿਜ਼ਨ ਕਿਹੜਾ ਆ ਰਿਹਾ ਰੋਜ਼ ਤੁਹਾਨੂੰ ਸੁਣਨ ਵਿੱਚ ਆ ਰਿਹਾ ਮੀਡੀਆ 'ਚ, ਕਿਹਨੇ ਕਿਹਨੂੰ ਗਾਲ ਕਿਹੜੀ ਕੱਢੀ ਹੈ।
ਹੂੰ ਹੂੰ ਜੀ
ਅੱਛਾ, ਫਿਰ ਸਾਡੇ ਵਰਗੇ ਜਿਹੜੇ ਬੈਠੇ ਉਹ ਕਹਿੰਦੇ ਜੀ ਅੱਜ ਉਹਨੇ ਮਜੀਠੀਏ ਨੂੰ ਠੋਕਤਾ ਭਗਵੰਤ ਮਾਨ ਨੇ, ਅੱਜ ਮਜੀਠੀਏ ਨੇ ਉਹਨੂੰ ਆਹ ਕਹਿ ਦਿੱਤਾ।
ਹੂੰ ਜੀ ਹੂੰ ਹੂੰ
ਯਾਰ ਇਹ ਕੋਈ ਗੱਲਾਂ ਪੰਜਾਬ ਲਈ ਕੀ ਸੋਚਦੇ? ਤੁਹਾਡੀ ਐਜੂਕੇਸ਼ਨ ਸਿਸਟਮ ਦੀ ਕੀ ਆ, ਤੁਹਾਡਾ ਸਿਹਤ ਯੋਜਨਾ ਕੀ ਆ, ਸਾਰਾ ਕੁਝ ਇੱਕ ਖੂਹ 'ਚ ਪੈ ਗਿਆ, ਹੈਨਾ?
ਹੂੰ ਜੀ।
ਤੁਹਾਡੀ ਸਿੱਖਿਆ ਕ੍ਰਾਂਤੀ ਜਿਹੜੀ ਸੀਗੀ ਉਹ ਤੁਹਾਡੇ ਮਤਲਬ ਰਹਿ ਗਈਆਂ ਉਹਨਾਂ ਦੇ ਵਿੱਚ ਪਖਾਨਿਆਂ 'ਚ ਵੜ ਗਈ ਹੈ।
ਹੂੰ ਹੂੰ
ਤੁਸੀਂ ਕੋਈ ਸੀਰੀਅਸ ਹੋ ਜਾਓ, ਤੁਹਾਡੀ ਜਿਹੜੀ ਕਾਨੂੰਨ ਵਿਵਸਥਾ ਰੁਲ ਕੇ ਰਹਿ ਗਈ ਹੈ, ਹੈਨਾ?
ਜੀ। ਹੂੰ ਬਿਲਕੁਲ ਜੀ।
ਮਤਲਬ ਉਹਨਾਂ ਗੱਲ ਨੂੰ ਨਾ ਵਿਰੋਧੀਆਂ ਕੋਈ ਗੱਲ ਹੈਗੀ ਹੈ ਵੀ ਕਾਨੂੰਨ ਵਿਵਸਥਾ ਰੁਲ ਗਈ ਆ, ਸਿੱਖਿਆ ਕ੍ਰਾਂਤੀ, ਕਿਉਂਕਿ ਉਹ ਕਿਉਂ ਨਹੀਂ ਕਹਿ ਰਹੇ, ਮਾਡਲ ਉਹਨਾਂ ਕੋਲ ਵੀ ਹੈ ਨਹੀਂ।
ਹੂੰ ਹੂੰ ਹੂੰ
ਜੇ ਉਹਨਾਂ ਸਰਕਾਰ ਲਿਆ ਬੇੜਾ ਉਹਨਾਂ ਨੇ ਵੀ ਇਹੀ ਕਰ ਕਰਨਾ ਜੋ ਉਹਨਾਂ ਨੇ ਪਹਿਲਾਂ ਕੀਤਾ ਸੀ।
ਹੂੰ ਹੂੰ ਸਹੀ ਗੱਲ ਹੈ।
ਆਹ ਵਾ ਚੱਕਰ।
ਸੋ ਬਿਲਕੁਲ ਜੀ, ਗਵਰਨਰ ਕਟਾਰੀਆ ਦੀ ਨਸ਼ਿਆਂ ਵਿਰੋਧੀ ਯਾਤਰਾ ਭਾਵੇਂ ਵਿਵਾਦਾਂ ਦੇ ਵਿੱਚ ਘਿਰ ਗਈ ਹੈ, ਪਰ ਇਹ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਉਜਾਗਰ ਕਰਨ ਦੇ ਲਈ ਸਫਲ ਰਹੀ ਹੈ। ਜੇਕਰ ਇਹ ਯਾਤਰਾ ਸਾਰੀਆਂ ਪਾਰਟੀਆਂ ਨੂੰ ਇੱਕ ਮੰਚ ਤੇ ਲਿਆ ਕੇ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਵਿੱਚ ਯੋਗਦਾਨ ਪਾਵੇਗੀ, ਤਾਂ ਇਹ ਪੰਜਾਬ ਦੇ ਲਈ ਇੱਕ ਵੱਡੀ ਜਿੱਤ ਹੋਵੇਗੀ। ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਮਾਜ ਨੂੰ ਸਿਆਸੀ ਵਿਵਾਦਾਂ ਤੋਂ ਉੱਪਰ ਉੱਠ ਕੇ ਇਸ ਅਭਿਆਨ ਨੂੰ ਸਮਰਥਨ ਦੇਣਾ ਚਾਹੀਦਾ ਹੈ, ਤਾਂ ਜੋ ਇੱਕ ਨਸ਼ਾ ਮੁਕਤ ਅਤੇ ਵਾਈਬ੍ਰੈਂਟ ਪੰਜਾਬ ਜੋ ਹੈ ਉਹ ਬਣਾਇਆ ਜਾ ਸਕੇ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਮਿਹਰਬਾਨੀ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।